ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਵਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੇ ਦੀ ਜੱਗੇ ਭਾਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆ ਆਪਣਾ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ?
8264442131 ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਈ ਅੱਜ ਤੋਂ ਕਰ ਲਈਏ?
ਹਾਂਜੀ, ਨਗੀਨਾ ਹੀ ਲਿਆਂਦਾ ਭਾਜੀ, ਝੋਟੀ ਨੀਲੀ ਦੀ ਵੇਖ ਲਓ।
ਠੀਕ ਹੈ ਜੀ।
ਮਗਰੋਂ ਪਿੱਠ ਪੂੜਾ ਵਿਖਾਓ, ਝੋਟੀ ਦਾ ਕੱਦ ਵਿਖਾਓ।
ਠੀਕ ਹੈ, ਠੀਕ ਹੈ। ਲਓ ਜੀ ਚੈੱਕ ਕਰ।
ਖੀਰੀ ਝੋਟੀ ਭਾਜੀ ਜਿਹਨੂੰ ਆਂਦੇ ਆ ਜੇ, ਪਿਓਰ ਖੀਰੀ।
ਅੱਛਾ ਜੀ।
ਮੂੰਹ ਫੜ ਕੇ ਵਿਖਾਉਨੇ, ਥਣ ਵੇਖੋ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ ਚੈੱਕ ਕਰ ਸਕਦੇ, ਬਾਕੀ ਸੀਲੀਆਂ ਸੂਲੀਆਂ ਵੀ ਕਾਫੀ ਆ ਗਈਆਂ ਵਾ।
ਝੋਲੀ ਝਾਲੀ ਵਿਖਾ ਦਈਏ।
ਯਾਰ ਥੱਲੇ ਨੂੰ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ।
ਆਹ ਵੇਖੋ,
ਤੇ ਬਾਈ ਖੋਲ ਦਿਓ। ਹਾਂ, ਲਓ ਜੀ ਵੇਲ ਵੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਬਾਜ ਦਾ ਬੱਚਾ ਹੀ ਆ ਗਿਆ ਵਾ।
ਪਲੀ ਵੇਖੋ ਭਾਜੀ ਕਿਸ ਤਰ੍ਹਾਂ ਝੋਟੀ ਦਾਣੇ ਦੀ ਪਲੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਕਿੰਨਾ ਕੁ,
ਮਣਕੀ ਅੱਖ ਜੇ ਪੜਾ ਹੋਇਆ ਯਾਰ, ਤੂੰ ਵਿੱਚ ਵੱਜਦਾ ਫਿਰਦਾ।
ਹਾਂ
ਚਿੱਟੇ ਸਿੰਗ ਜੇ ਵੇਖ ਲਓ ਭਾਈ ਝੋਟੀ ਦੇ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਬਣੀ ਨੂੰ ਭਾਜੀ ਆ 13 ਤਰੀਕ ਤੋਂ ਦੂਜਾ ਮਹੀਨਾ ਲੱਗਾ ਆ, 17 ਮੰਨ ਲਓ 34 35 ਦਿਨ ਬਣੀ ਨੂੰ ਹੋ ਗਏ ਆ।
ਅੱਛਾ ਜੀ।
ਆ ਦੰਦ ਮੂੰਹ ਫੜ ਕੇ ਵਿਖਾ ਦਈਏ, ਖੀਰੀ ਆ ਪਿਓਰ ਝੋਟੀ ਆ।
ਠੀਕ ਹੈ।
ਵੇਖੋ,
ਲਓ ਜੀ ਚੈੱਕ ਕਰ ਸਕਦੇ ਤੁਸੀਂ। ਠੀਕ ਜੀ।
ਵੇਖ ਲਓ, ਹਿਲਦੇ ਵੀ ਨਹੀਂ ਅਜੇ ਭਾਜੀ, ਸਾਰੀ 18 ਮਹੀਨਿਆਂ ਦੀ ਕੱਟੀ ਆ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ 18 ਮਹੀਨੇ ਸਾਰੀ ਉਮਰ ਹੋਈ ਹੈ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ।
ਮਣਕੀਆਂ ਅੱਖਾਂ 'ਚ ਵੇਖ ਲਓ ਦੋਵੇਂ ਭਾਜੀ, ਚਿੱਟੇ ਸਿੰਗ ਆ।
ਅੱਛਾ ਜੀ।
ਬਾਕੀ ਭਾਜੀ ਗੱਭਣ ਨਿਕਲ ਆਵੇ ਝੋਟੀ 1.5 ਲੱਖ ਦੀ ਆ ਤਿਆਰ ਹੋਈ।
ਬਿਲਕੁਲ ਬਿਲਕੁਲ। ਤੇ ਹੁਣ ਇਹਦਾ ਮੁੱਲ ਬਾਈ ਜੀ?
ਤਿਆਰ ਭਾਈ ਚੰਗੀ ਹੋਊ, ਸ਼ੌਂਕ ਦਾ ਕੋਈ ਮੁੱਲ ਨਹੀਂ ਆ।
ਹਾਂਜੀ,
ਇਹੋ ਜਿਹੀ ਚੰਗੀ ਕੱਟੀ ਭਾਜੀ ਘਰ ਪਾਲੀ ਆ, 3 ਮਹੀਨਿਆਂ 'ਚ 30,000 ਦਾ ਦੁੱਧ ਪੀ ਜਾਂਦੀਆਂ।
ਪੀ ਜਾਂਦੀਆਂ ਜੀ।
ਹੁਣ ਇਹਦਾ ਮੁੱਲ ਕੋਈ ਵੀ ਨਹੀਂ ਏ।
ਅੱਛਾ ਜੀ।
ਮੁੱਲ 50,000 ਕਰਦੇ, 48 ਦੀ ਦੇ ਦਈਏ।
ਕਰ ਦਈਏ ਜੈਸ ਨੂੰ ਜੀ।
ਹਾਂ ਨਾ ਭਾਈ, 46,000 ਦੀ ਝੋਟੀ ਦਵਾਂਗੇ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ 46,000 ਦੀ ਤੇ 30 35 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਵੇਖੋ ਆਹ ਥਣ ਲੇਵਾ ਵਿਖਾਰੋ, ਵੇਖ ਲਓ।
ਠੀਕ ਆ। ਭਰੇ ਨੂੰ ਐਨ ਗੁਲਾਬੀ ਥਣ ਲੱਗਾ ਪਿਆ ਕਰਮ ਵਾਲੀ ਨੂੰ। ਠੀਕ ਜੀ।
ਇਹ ਭਾਜੀ ਆਪਾਂ ਅੱਜ ਵੀਡੀਓ ਪਾਈ ਆ, ਜੇ ਵੇਖੀ ਵੇਖੀ ਠੀਕ ਆ, ਨਹੀਂ ਤਿਆਰ ਕਰਕੇ ਝੋਟੀ ਵੇਚਾਂਗੇ ਭਾਜੀ।
ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ, ਤਿਆਰ ਕਰਕੇ ਭਲਾ ਕੋ ਵੀਰ ਸਾਨੂੰ ਝੋਟੀ ਦੇ ਦੇ।
ਅੱਛਾ ਜੀ।
ਹਾਂਜੀ,
ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਨੀਲੀ ਰਾਵੀ?
ਇਹ ਭਾਜੀ ਗੱਭਣ ਮੈਂਹ ਆ ਗਈ ਏ, ਸੂਆ ਤੀਜਾ ਜੋ ਮੈਂਹ ਦਾ।
ਅੱਛਾ ਜੀ। ਠੀਕ ਹੈ ਜੀ।
ਇਹ ਵੀ ਨੀਲੀ ਦੀ ਏ ਭਾਜੀ, ਇੱਕੇ ਘਰੋਂ ਜੋੜਾ ਲਿਆ ਆ।
ਠੀਕ ਹੈ, ਠੀਕ ਹੈ। ਲਓ ਜੀ ਸੂਆ ਤੀਸਰਾ ਜੇ ਮੈਂਹ ਦਾ।
ਹਾਂਜੀ,
ਕਿੰਨਾ ਕੁ ਟਾਈਮ ਕੱਢਦੀ ਹੈ ਜੇ?
ਟਾਈਮ ਭਾਜੀ ਦਿਨ ਲੈ ਜੂਗੀ, ਮੈਂ 10 ਲੈ ਜੇ, ਹਫਤਾ ਲੈ ਜੇ।
ਅੱਛਾ ਜੀ।
ਹਾਂਜੀ, ਦੁੱਧ ਭਾਜੀ ਜ਼ਿਆਦਾ ਨਹੀਂ ਤੇ ਮੈਂ 12 13 ਕਿਲੋ ਦੁੱਧ ਮਾਨ ਨਾ ਭਰ ਜਾਂਦੀ।
ਕਿੰਨੇ ਕੁ ਦੁੱਧ ਵਾਲੀ ਏ? ਠੀਕ ਹੈ ਜੀ। ਲਓ ਜੀ 12 13 ਲੀਟਰ ਦੁੱਧ ਭਰੂਗੀ, ਦਿਨ ਲੈ ਜੂਗੀ ਹਫ਼ਤੇ ਦੇ ਆਸ-ਪਾਸ।
ਥਣ ਭਾਂਡੇ ਕੋਈ ਸਾਫ ਆ।
ਤੇ ਥਣਾਂ ਦਾ ਸਾਈਜ਼ ਆ ਪੂਰਾ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਮਾਨਕੀ ਅੱਖ ਵੇਖ ਲਓ ਵੀਰ ਜੀ, ਪਿਓਰ ਨੀਲੀ ਜਿਹਨੂੰ ਆਂਦੇ ਆ।
ਠੀਕ ਹੈ, ਠੀਕ ਹੈ। ਲਓ ਜੀ ਫੇਸ ਕੁਆਲਿਟੀ ਐਨ ਮਣਕੀ ਅੱਖ ਆ ਗਈ ਕਰਮ ਵਾਲੀ ਦੀ।
ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਬਾਕੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਐਨ ਸੂਏ ਤੱਕ ਹੀ ਨਿਸ਼ਾਨੀਆਂ ਆ ਗਈਆਂ ਵਾ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ।
ਵੇਖ ਲਓ ਭਾਜੀ, ਥਣ ਭਾਂਡਾ ਵੇਖ ਲਓ। ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਭਾਜੀ, ਸੂ ਤੇ ਵੀ ਨਿਸ਼ਾਨ ਹੋਵੇ, ਉਹਨੂੰ ਪਿਓਰ ਨੀਲੀ ਰਾਵੀ ਮੰਨਦੇ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਵੇਖ ਲਓ ਤਵੇਂ ਪੈਰ ਚਿੱਟੇ, ਮਾਨਕੀ ਅੱਖ ਬਣੂ ਬੜੀ ਭਾਜੀ, ਤੇ ਮੈਂ ਦਾ ਚੇਪਾ ਆਉਣ ਡਿਆ ਵਾ।
ਠੀਕ ਹੈ, ਤੇ ਇਹਦਾ ਮੁੱਲ ਭਾਜੀ? ਅੱਛਾ ਜੀ।
ਹਾਂਜੀ,
ਠੀਕ ਹੈ, ਤੇ ਇਹਦਾ ਮੁੱਲ ਭਾਜੀ?
ਮੁੱਲ ਇਹਦਾ 80 85 ਜੋ ਮਰਜ਼ੀ ਕਰੀਏ, 75,000 ਦੀ ਮੈਂ ਦੇ ਦਈਏ ਜੱਗੇ ਭਾਜੀ।
ਇਹ ਵੀ ਹਾਂ ਨਾ ਹੀ ਕਰ ਦਈਏ।
ਹਾਂ ਨਾ, 72 ਦੀ ਭਾਜੀ, 200 ਛੋੜ।
ਠੀਕ ਆ, ਲਓ ਜੀ, 72,000 ਦੇ ਵਿੱਚੋਂ 200 ਰੁਪਇਆ ਛੋੜ ਤੇ ਗੱਬਣ ਹਿਸਾਬ ਨਾਲ ਤਿਆਰ ਹੀ ਆ।
ਥਣ ਲੇਵਾ ਵੇਖ ਲਓ ਮੈਂ ਦਾ ਭਾਜੀ ਅਜੇ।
ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ ਥੁਣ ਵੀ ਕਰਮ ਵਾਲੀ ਦਾ।
ਜੇ ਕੋਈ ਵੀਰ ਭਾਜੀ ਜੋੜਾ ਖੜੇ, ਆਪਾਂ ਇੱਕ ਘਰੋਂ ਜੋੜਾ ਆਂਦਾ ਵਾ, ਜੇ ਕੋਈ ਜੋੜਾ ਖੜੇ 100 ਕਿਲੋਮੀਟਰ ਦੀ ਪਹੁੰਚ ਵਿੱਚੇ ਕਰ ਦਾਂਗੇ।
ਅੱਛਾ ਜੀ। ਠੀਕ ਆ, ਲਓ ਜੀ, 100 ਕਿਲੋਮੀਟਰ ਪਹੁੰਚ ਫ੍ਰੀ ਆ ਜੇ ਕੋਈ ਵੀਰ ਭਰਾ ਜੋੜਾ ਲਊਗਾ ਤੇ।
ਹਾਂਜੀ ਹਾਂਜੀ।
ਤੇ ਭਾਜੀ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂ?
ਆ ਮੈਂ ਸੂਆ ਭਾਈ ਤੀਜਾ ਲਾ ਲੇ ਕੋਈ ਵੀਰ, ਚੌਥਾ ਲਾ ਲੇ, ਹਫਤਾ ਮੈਂ ਇਹ ਵੀ ਖੜਦੀ ਦਿਨ ਦਾ।
ਅੱਛਾ ਜੀ। ਠੀਕ ਆ।
ਬਹਿਣੀ ਵਾਲੇ ਅਗਲੇ ਥਾਂ ਦੀ ਤਿਲ ਆ।
ਠੀਕ ਆ, ਲਓ ਜੀ, ਬਹਿਣੀ ਵਾਲੇ ਸਾਈਡ ਤੇ ਅਗਲਾ ਥਣ ਜਿਹੜਾ ਤਿਲ ਜੇ।
ਹਾਂਜੀ, ਆ ਵੇਖੋ ਢਿੱਲਾਂ ਵੇਖੋ ਮੈਂ।
ਚੈੱਕ ਕਰ ਸਕਦੇ ਹੋ, ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਰੱਖਾਂ ਵਾਲਾ ਚੱਡਾ ਆ ਗਿਆ ਕਰਮ ਵਾਲੀ ਦਾ। ਸੂਆ ਕੋਈ ਬਾਈ ਕਹਿੰਦਾ ਆਪਣੀ ਸਮਝ ਨਾਲ ਤੀਜਾ ਲਾ ਲੇ, ਚੌਥਾ ਲਾ ਲੇ।
ਇਹ
ਇਹ ਕਿੰਨਾ ਕੁ ਦੁੱਧ ਭਰੂਗੀ?
ਭਾਜੀ ਤਿੰਨਾਂ ਥਣਾਂ ਮੈਂ 12 ਲੀਟਰ ਦੁੱਧ ਭਰਦੀ ਰਹੀ ਏ।
ਅੱਛਾ ਜੀ।
ਹਾਂਜੀ, ਐਤਕੀ ਕੋਈ ਵੀਰ ਆਪਣੀ ਸਮਝ ਨਾਲ ਲੈ ਜੇ ਵੀ ਕਿੰਨਾ ਚੋਣਾ।
ਠੀਕ ਆ, ਠੀਕ ਆ। ਲਓ ਜੀ, ਤਿੰਨਾਂ ਥਣਾਂ ਦੇ ਵਿੱਚ ਜਿਹੜਾ 12 ਲੀਟਰ ਦੁੱਧ ਪਿਛਲੇ ਸੂਏ ਭਰਿਆ ਵਾ।
ਕੱਤ ਲੈਣ ਵਾਲੀ ਮੈਂ ਆ ਭਾਜੀ।
ਤੇ ਹੁਣ ਬਾਈ ਕਹਿੰਦਾ ਵੀ ਆਪਣੀ ਸਮਝ ਨਾਲ ਲੈ ਜੇ ਵੀ ਕਿੰਨਾ ਦੁੱਧ। ਬਾਕੀ ਚੱਡਾ ਚੁੱਡਾ ਇਹਦਾ ਵੀ ਜਿਹੜਾ ਚੰਗਾ ਵਾ ਤੇ ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਕਰਮ ਵਾਲੀ ਨੂੰ।
ਵੇਖੋ ਲੇਵਾ ਭਾਜੀ, ਪਿੱਠ ਵੇਖੋ ਮੈਂ ਦੀ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਵੀ ਚੈੱਕ ਕਰ ਸਕਦੇ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਊਗੀ।
ਹਾਂਜੀ
ਤੇ ਇਹਦਾ ਮੁੱਲ ਭਾਜੀ ਯਾਰ?
ਭਾਈ, ਚੌਂ ਥਣਾਂ ਮੈਂ ਹੁੰਦੀ 70 75 ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਹੁਣ ਮੁੱਲ 65,000 ਦੀ।
ਅੱਛਾ ਜੀ। ਅੱਛਾ ਜੀ।
ਹਾਂ ਨਾ, 62,000 ਦੀ ਮੈਂ ਜੱਗੇ ਵੀਰ ਦੇਣੀ, 200 ਛੋੜ ਹੋਣੀ ਆ।
ਠੀਕ ਆ, ਲਓ ਜੀ, 62,000 ਦੇ ਵਿੱਚੋਂ।
ਬਾਕੀ ਤੁਹਾਨੂੰ ਪਤਾ ਇਹੋ ਜੀ ਮੈਂ ਸਾਰਾ ਸਿਆਲ ਚ ਹੋ ਗਏ ਵੀ ਨਾ 45 50 ਦੀ ਫੰਡਰ ਵੀ ਵੇਚ ਜਾਂਦੀ, ਕੱਦ ਵੇਣ ਵਾਲੀ ਆ।
ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਹਾਂਜੀ ਭਾਜੀ।
ਤੇ ਭਾਜੀ ਫਿਰ ਚੌਥੇ ਨੰਬਰ ਤੇ?
ਇਹ ਦੂਜਾ ਸੂਆ ਝੋਟੀ ਸੂਈ ਆ ਗਈ ਭਾਜੀ ਰਾਤ ਦੀ।
ਅੱਛਾ ਜੀ।
ਥਣ ਲੇਵਾ ਵੇਖ ਲਓ ਝੋਟੀ ਦਾ।
ਠੀਕ ਆ, ਲਓ ਜੀ, ਸੂਆ।
ਬੋਲਾ ਜੇ ਭਾਜੀ 6 ਹੋ ਜੇ, 7 ਹੋ ਜੇ।
ਅੱਛਾ ਜੀ।
ਹਾਂਜੀ,
ਕਾਫ ਕੀ ਆ ਗਿਆ ਪਿੱਛੇ?
ਕਾਫ ਭਾਜੀ ਕੱਟਾ ਜੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਸੂਆ ਦੂਸਰਾ ਸੂਈ ਆ ਕਰਮ ਵਾਲੀ।
ਲੈ ਆ।
ਇਹ ਕਿੰਨਾ ਕੁ ਭਰੀ ਜਾਊਗੀ?
ਇਹ ਭਾਜੀ ਪਹਿਲਾਂ ਨੇ 10 ਕਿਲੋ ਦੁੱਧ ਦਿੱਤਾ ਆ, ਐਤਕਾਂ 12 ਦੋਵੇ, 13 ਦੋਵੇ, ਅਗਲੇ ਦੀ ਸਾਂਭ ਆ।
ਅੱਛਾ ਜੀ।
ਛੋਟੇ ਸਿੰਘ ਦੀ ਆ, ਵੇਖ ਲਓ 28 ਸੂਈ ਏ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ।
ਕਲਰ ਵੇਖੋ ਝੋਟੀ ਦਾ ਭਾਜੀ ਕਿਹੋ ਜਿਹਾ ਆ।
ਐਨ ਜੈਡ ਬਲੈਕ ਆ ਗਈ ਆ ਕਰਮ ਵਾਲੀ, ਐਨ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਥਣ ਲੇਵਾ ਵਿਖਾ ਲਓ ਮਗਰੋਂ ਮਾੜਾ ਜਿਹਾ।
ਤੇ ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਕੱਦ ਕੁੱਦ ਜਿਹੜਾ ਚੰਗਾ ਵਾ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਵੀਰ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ।
ਬਾਕੀ ਇਸ ਟਾਈਮ ਮੌਕੇ ਤੇ 6 ਲੀਟਰ ਬੌਲਾ ਹੀ ਬੌਲਾ ਤਿਆਰ ਆ।
ਕੱਦ ਵੇਖ ਲਓ ਝੋਟੀ ਦਾ ਭਾਈ ਕਿੱਡਾ ਏ, ਪਿੱਠ ਪੂੜੇ ਦੀ ਸਾਫ, ਥਣ ਭਾਂਡੇ ਦੀ ਵੀ ਸਾਫ ਆ ਵੇਖੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਚੋਣ ਚਾਣ ਭਾਜੀ ਇੱਕ ਨੰਬਰ ਆ ਝੋਟੀ।
ਇਹਦਾ ਮੁੱਲ? ਅੱਛਾ ਜੀ, ਇਹਦਾ ਮੁੱਲ ਭਾਜੀ ਫਿਰ
ਹਾਂਜੀ, ਮੁੱਲ ਜੱਗੇ ਵੀਰ 90,000 ਕਰਦੇ, 88 ਦੇ ਦਈਏ, 85 ਪੂਰੇ ਦੀ ਦੇ ਦਾਂਗੇ।
ਕਰ ਦੋ ਵੀ ਹਾਂ ਨਹੀਂ।
ਹਾਂ ਨਾ ਵੇਖ ਲਓ ਕੱਦ ਵਾਲੀ ਝੋਟੀ ਆ ਭਾਜੀ।
ਠੀਕ ਆ, ਲਓ ਜੀ 85,000 ਦੀ। ਹਾਂਜੀ ਹਾਂਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਐਨ ਜੈਡ ਬਲੈਕ। ਤੇ ਚਲੋ ਪਸ਼ੂ ਬਾਈ ਦੇ ਕੋਲ ਚੰਗੀਆਂ ਤੇ ਰੇਟ ਬਿਲਕੁਲ।
ਬਾਕੀ ਭਾਜੀ ਇਹੋ ਬੇਨਤੀ, ਸੂਈ ਭਾਵੇਂ ਚਾਰ ਟਾਈਮ ਚੋ, ਗੱਬਣਾ ਪਾਸ ਕਰੋ, ਤਸੱਲੀ ਕਰੋ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਭਾਜੀ।
ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ।